ਪਿੰਡ ਮਹਾਵਾ ਜਲਾ ਮਸਰਾਂ ਨੂੰ ਇਸ ਤਰ੍ਹਾਂ ਕਿ ਹੀ ਵੀ ਕਾਫੀ ਢੂੜੀ ਬਾਹਰ ਸਾਡੀ ਬਾਰਾਂ ਤੋਂ ਬਾਹਰ ਵੈਸਟ ਕੀਤੀ ਆ ਕੱਲ ਫਿਰ ਗੇਟ ਖੋਲ੍ਹਿਆ ਗਿਆ ਦੀ ਹਾਂਜੀ ਆ ਕੱਲ ਵੀ ਇਹ ਗਏ ਸੀ 19 ਤਰੀਕ ਨੂੰ ਅੱਜ 20 ਤਰੀਕ ਨੂੰ ਵੀ ਦੂਸਰੇ ਦਿਨ ਹੀ ਗਏ ਢੂੜੀ ਬੰਨ ਰਹੀ ਆ ਠੀਕ ਹੈ ਜੀ ਇਹਦੇ ਵਾਸਤੇ ਕਿੰਨੀ ਕ ਰਾਹਤ ਮਿਲੀ ਹੈ ਕਿਉਂਕਿ ਗੇਟ ਬੰਦ ਸੀ ਕਿਸਾਨ ਹਾਂਜੀ ਅੱਜ ਕੁਝ ਅੱਗੇ ਨਾਲੋਂ ਰਾਹਤ ਮਿਲੀ ਹੈ ਪਰ ਗੇਟ ਜਿਸ ਤਰ੍ਹਾਂ ਤਿੰਨ ਗੇਟ 107 ਨੰਬਰ 108 ਨੰਬਰ 109 ਨੰਬਰ ਉਹ ਤਿੰਨੇ ਖੁੱਲਣੇ ਚਾਹੀਦੇ ਆ ਜੀ ਫੇਰ ਕੁਝ ਜਰਾ ਰਾਹਤ ਮਿਲ ਸਕਦੀ ਹੋਰ ਵਧੀਆ ਅਜੇ ਵੀ ਮੁਸ਼ਕਲ ਕਾਫੀ ਆ ਰਹੀ ਇਸ ਚੀਜ਼ ਨੂੰ ਹਾਂਜੀ ਲੱਗਦੀ ਫਿਲਹਾਲ ਇੱਕ ਗਿੱਟ ਖੁੱਲਿਆ ਜੀ ਹਾਂਜੀ ਕਿੰਨੀ ਪਹਿਲੀ ਹੈਗੀ ਜੀ ਆਪਣੀ ਉਧਰ ਇਹ ਵੇਖੋ ਉਧਰ 147 ਕਿੱਲੇ ਆਂਗੇ ਪਿੰਡ ਮਾਵਦੀ ਪਹਿਲੀ ਆ ਤੋਹੀਂ ਤਾਂ ਚਲੋ ਸੇਵਾ ਵਾਸਤੇ ਥੂੜੀ ਜਿਹੜੀ ਬਣਾ ਕੇ ਖੜਦੇ ਆ ਗਊਆਂ ਵਾਸਤੇ ਇਹਨੇ ਤਾਂ ਕਿੰਨੇ ਦਾ ਟਾਈਮ ਹੈ ਟਾਈਮ ਉਹ ਜੇ ਅਸੀਂ ਮੰਗ ਕਰਦੇ ਆ ਕਿ 8 ਤੋਂ 5 ਤੱਕ ਹੋਵੇ ਪਰ ਉਹ ਰਿਪਰ ਜਿਹੜੇ ਕੋ ਲੇਟ ਹੀ ਕੋ 10 11 ਵਜੇ ਨੱਗੇ ਜਾਣ ਦਿੰਦੇ ਆ ਤੇ ਫਿਰ 4:30 ਵਜੇ ਨਾਲ ਪੈਕ ਲੈ ਜਾਂਦਾ ਨੇ। ਲੇਕਿਨ ਚੋ ਵੀ ਜਿਹੜੇ ਇੱਕ ਗੇਟ ਬੋਲਾ ਕਿੰਨੇ ਚਿਰ ਦੇ ਕਿਸਾਨ ਕਹਿੰਦੇ ਉਹਨਾਂ ਰਾਹਤ ਨਹੀਂ ਮਿਲਦੀ ਪਈ। ਇਹ ਹਾਂ ਇਹੇ ਚੈਨਲ ਤੇ ਮਾਦੀਨ ਦਾ ਇਹੇ ਬੇਨਤੀ ਕਰਦੇ ਆ ਕਿ ਗੇਟ ਜਿਹੜੇ ਤਿੰਨੇ ਹੀ ਆ ਜੀ ਖੁੱਲਣੇ ਚਾਹੀਦੇ ਜ਼ਰੂਰ ਖੁੱਲਣੇ ਚਾਹੀਦੇ ਜੀ। ਖੇਤੀਬਾੜੀ ਤਾਂ ਕਿ ਫੇਰ ਫੇਰ ਸਾਡੀ ਵਧੀਆ ਹੋ ਸਕਦੀ ਆ ਜੀ। ਠੀਕ ਹੈ ਜੀ। ਮੈਂ ਜੀ ਕਾਬਲ ਸਿੰਘ ਮਹਾਵਾ ਕਿਸਾਨ ਅਗੋ ਨਜ਼ਦੀਕ ਟਾਰੀਵਾਗਾ ਬੋਰਡ। ਇਹ ਪਬਜੀ ਕੀ ਕਰ ਚੋਗੇ ਰਾਹਤ ਮਿਲੀ ਥੋੜੀ? ਰਾਹਤ ਵੇਖੋ ਜੀ ਜੇ ਪੈਲਗਾਮ ਦੇ ਵਿੱਚ ਹਮਲਾ ਹੋਇਆ ਸੀ 22 ਤਰੀਕ ਤੋਂ ਗੇਟ ਸਾਡੇ ਬੰਦ ਸੀ। ਮਾਨਯੋਗ ਬੀਐਸਐਫ ਦੇ ਆਈਜੀ ਸਾਹਿਬ ਨੂੰ ਰਿਕੁਐਸਟ ਕੀਤੀ ਲੈਟਰ ਪਾਇਆ ਸਾਡੇ ਸਰਜੀਤ ਸਿੰਘ ਪੰਗਾਲ ਇਹ ਰਗਵੀਰ ਸਿੰਘ ਪੰਗਾਲਾ ਸਾਹਿਬ ਜੀ ਨੇ ਸਾਡੇ ਜੋ ਪਸਾਂ ਕਿਸਾਨ ਪ੍ਰੈਜ਼ੀਡੈਂਟ ਨੇ ਉਹਨਾਂ ਨੇ ਜੋ ਲੈਟਰ ਪਾਇਆ ਤੇ ਸਾਡੀ ਉਹ ਬੀਐਸਐਫ ਦੇ ਆਈਜੀ ਸਾਹਿਬ ਉਹ ਡੀਆਈ ਸਾਹਿਬ ਨੇ ਤੁਰੰਤ ਸੁਣ ਲਿਆ ਪਰ ਇੱਕ ਗੇਟ ਖੁੱਲਾ ਵਾ ਜਿੰਨੇ ਪਿੰਡ ਹੈਗੇ ਨੇ ਬਾਰਡਰ ਦੇ ਫੈਂਸਿੰਗ ਦੇ ਨਾਲ ਲੱਗਦੇ ਪਿੰਡ ਆ ਉਹਨਾਂ ਦੇ ਕਿਸੇ ਵਿੱਚ ਤਿੰਨ ਗੇਟ ਆ ਕਿਸੇ ਚਾਰੇ ਕਿਸੇ ਦੋ ਆ ਉਹਨਾਂ ਨੇ ਆਰਡਰ ਇੱਕ ਗੇਟ ਖੋਲਣ ਦਾ ਦਿੱਤਾ ਵੀ ਸਕਿਉਰਿਟੀ ਪਰਬਰ ਦੇ ਮੱਧਿਆ ਰੱਖਦੀ ਇੱਕ ਗੇਟ ਖੋਲਾਂਗੇ ਇੱਕ ਗੇੜ ਨਾਲ ਸਾਡੀ ਖੇਤੀ ਨਹੀਂ ਹੋ ਪਾਣੀ ਅਸੀਂ ਕਹਿੰਨੇ ਆ ਮੰਗ ਕਰਦੇ ਆ ਜਿਸ ਤਰ੍ਹਾਂ ਅੱਜ ਸਾਡਾ ਬੀਐਸਐਫ ਦੇ ਪ੍ਰਤੀਦਰਨਾ ਲੱਗਾ ਹੈ ਅਮਰਕੋਟ ਤਰਨਤਾਰਨ ਡਿਸਟ੍ਰਿਕਟ ਵਿੱਚ ਉੱਥੇ ਵੀ ਸਾਡੇ ਕਿਸਾਨ ਇਹੀ ਮੰਗ ਕਰ ਰਹੇ ਆ ਸਾਰੇ ਹੀ ਗੇੜ ਆਈਏ ਸਭ ਖੋਲੋ ਫਿਰ ਸਾਡੀ ਖੇਤੀ ਜਿਹੜੀ ਧਾਨ ਦੀ ਜਿਹੜੀ ਝੋਨੇ ਦੀ ਖੇਤੀ ਲੇਟ ਹੋ ਰਹੀ ਆ ਜਿਸ ਤਰ੍ਹਾਂ ਗਵਰਨਮੈਂਟ ਪੰਜਾਬ ਗਵਰਨਮੈਂਟ ਕਹਿੰਦੀ ਵੀ ਸਿੱਧੀ ਖੇਤੀ ਕਰੋ ਝੋਨੇ ਦੀ ਤੇ ਉਹਦੇ ਵਿੱਚ ਕਾਫੀ ਰਾਤ ਮਿਲਦੀ ਆ ਪਾਣੀ ਦੀ ਬੈਤ ਹੁੰਦੀ ਆ ਉਹ ਸਾਡਾ ਟਾਈਮ ਹੁਣ ਇਸ ਵਕਤ ਨਿਕਲ ਚੁੱਕਾ ਵਾ ਅਸੀਂ ਬੇਨਤੀ ਕਰਦੇ ਹਾਂ ਤਿੰਨੇ ਗੇਟ ਖੋਲਣਗੇ ਫਿਰ ਅਸੀਂ ਉਹਨੂੰ ਪਹਿਲੀ ਨੂੰ ਜਿਤਾਈ ਕਰਕੇ ਵਾਹ ਕੇ ਤੇ ਫਿਰ ਸਾਡੀ ਜਿਹੜੀ ਖੇਤੀ ਆ ਫਿਰ ਝੋਨਾ ਲੱਗਣਾ ਨਹੀਂ ਨਹੀਂ ਸਾਡਾ ਬਹੁਤ ਜ਼ਿਆਦਾ ਲੇਟ ਹੋ ਗਿਆ ਇਹ ਸਾਰੇ ਜਦੋਂ ਪਹਿਲ ਗਾਮਾ ਵਿੱਚ ਟੈਕ ਹੋਇਆ ਸੀ ਉਦੋਂ ਹੀ ਗੇਟ ਖੁੱਸਦੰਦੇ ਬੰਦ ਹੋ ਕੀ ਸੀ ਤੇ ਸਾਡੇ ਸਾਰੇ 19 ਤਰੀਕ ਦੇ ਗੇਟ ਖੁੱਲੇ ਆ ਅੱਜ 20 ਤਰੀਕ ਨੂੰ ਦੂਜੇ ਦਿਨ ਅਸੀਂ ਗਏ ਆ ਸਾਡੇ ਮਹਾਂਪੁਰਸ਼ ਸੰਤ ਰਜੀਤ ਸਿੰਘ ਜੀ ਗਊਸ਼ਾਲਾ ਜਿਨ੍ਹਾਂ ਨੇ ਪਿੰਡ ਬੜੀ ਵੱਡੀ ਸੇਵਾ ਨਿਭਾ ਰਹੇ ਨੇ ਇਹਨਾਂ ਦੇ ਰੀਪਰ ਕੱਲ ਵੀ ਗਿਆ ਸੀ ਅੱਜ ਵੀ ਗਿਆ ਹੋਰ ਜਿਹੜੇ ਕਿਸਾਨਾਂ ਦੀ ਤੂੜੀ ਰਹਿੰਦੀ ਸੀ ਉਹ ਕੱਲ ਵੀ ਬਣਾਉਣ ਗਏ ਸੀ ਔਰ ਕੱਲ ਨੂੰ ਫੇਰ ਦੁਬਾਰੇ ਜਾਣਗੇ ਬਾਬਾ ਜੀ ਕਿੰਨੇ ਗੇਟ ਵੈਸੇ ਲੱਗਦੇ ਇਸ ਸਰ ਗੇਟਾਂ ਦੀ ਤੇ ਪੂਰੀ ਗਿਣਤੀ ਨਹੀਂ 100 ਤੇ 9 ਨੰਬਰ ਗੇਟ ਹੈ ਸਾਡਾ ਜਿਹੜਾ ਖੁੱਲਾ ਵਾ ਤੇ ਇਹਦੇ ਵਿੱਚ 560 ਕਿਲੋਮੀਟਰ ਦਾ ਏਰੀਆ ਜਿਹੜਾ ਸਾਡਾ ਫੈਂਸਿੰਗ ਲੱਗੀ ਹੋਈ ਆ ਤੇ ਉਹਦੇ 210 ਪਿੰਡ ਜਿਹੜੇ ਬਿਲਕੁਲ ਸਰਹੱਦ ਦੇ ਜਿਨ੍ਹਾਂ ਦੀ ਜ਼ਮੀਨ ਤਾਰਕੰਡਾ ਦੁਰਗੀ ਆ ਤੇ ਇਹਦੇ ਵਿੱਚ 21 ਹਰ 600 ਏਕੜ ਜ਼ਮੀਨ ਹੈ ਵਾਹੀ ਜੋ ਸਮਾਂ ਕਿੰਨਾ ਦਿੱਤਾ ਗਿਆ ਇਹਨਾਂ ਨੇ ਸਮਾਂ ਸਰ ਸਾਡਾ ਸਮਾਂ ਦੇਗਾ 8 ਤੋਂ ਲੈ ਕੇ 5 ਵਜੇ ਤੱਕ ਪਰ ਗੇਟਾਂ ਦੇ ਜਦੋਂ ਜਾਣੇ ਆ ਉਹ ਜਿਹੜੇ ਗੜ ਕਮਾਂਡਰੋਂ ਦੇ ਲਿਖਤੀ ਕਰਦੇ ਆ ਕਰਦੇ ਆ ਕਦੇ 11 ਵਜਂਦੇ ਆ 10 ਵਜਂਦੇ ਨੇ ਤੇ ਅਸੀਂ ਤੇ ਕਹਿੰਨੇ ਸਾਡਾ 8 ਵਜ ਤੋਂ ਲੈ ਕੇ 5 ਵਜ ਤੱਕ ਟਾਈਮ ਹੋਵੇ ਪੱਕਾ ਫਿਕਸ ਟਾਈਮ ਹੋਵੇ ਉਹਦੇ ਵਿੱਚ ਵੀ ਖੇਤੀ ਕਰੀਏ ਇੱਕ ਹੀ ਖੇਤੀ ਕਰਨੀ ਸਾਨੂੰ ਬਹੁਤ ਜਿਆਦਾ ਮੁਸ਼ਕਲ ਆਉਂਦੀ ਆ ਵੀ ਜਿਹੜੀ ਪਿੱਛੇ ਲੇਬਰ ਸਾਨੂੰ 500 ਰੁਪਏ ਦੇੜੀ ਮਿਲਦੀ ਆ ਅੱਗੇ ਜਿਹੜੀ ਲੇਬਰ ਜਾਂਦੀ 800 ਰੁਪਏ ਦੇੜੀ ਜਾਂਦੀ ਆ ਤੇ ਉਹ ਵੀ ਅਸੀਂ ਕਹਿੰਨੇ ਆ ਵੀ ਸਾਡਾ ਗੇਟ ਜਿਹੜਾ ਇਰ ਜਨਾਈ ਸਭ ਤੋਂ ਪਹਿਲਾਂ 8 ਨੰਬਰ ਖੁਲਾਏ 8 ਵਜੇ ਖੁੱਲੇ ਤੇ 5 ਵਜੇ ਤੱਕ ਅਸੀਂ ਸਰਕਾਰ ਨੂੰ ਸੈਂਟਰ ਸਰਕਾਰ ਨੂੰ ਇਹ ਅਪੀਲ ਕਰਨੀ ਚਾਹੁੰਦੇ ਆ ਬੀਐਸਐਫ ਬੈਡਰ ਸਕਿਉਰਿਟੀ ਫੋਰਸ ਨੂੰ ਆਪਦੇ ਚੈਨਲ ਦੇ ਮਾਧਿਅਮ ਰ ਅਪੀਲ ਕਰਨਾ ਚਾਹੁੰਦੇ ਆ ਕਿ ਸਾਡੇ ਗੇਟ ਜਿੰਨੇ ਵਗੈਰ ਜਾਨਾ ਖੋਲਣ ਤੇ ਫਿਰ ਅਸੀਂ ਝੋਨਾ ਜਲਦੀ ਲਾ ਸਕਦੇ ਨਹੀਂ ਤੇ ਸਾਡਾ ਝੋਨਾ ਬਹੁਤ ਲੇਟ ਹੋ ਜਣਾ ਜੀ